ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ dinesh suri। ਸਾਥੋ ਸਾਥੀਓ, ਅਸੀਂ ਇਸ ਸਮੇਂ ਰਾਹੋਂ ਰੋਡ ਤੇ ਮੌਜੂਦ ਹਾਂ, ਐਚ ਪੀ ਦੇ petrol pump ਤੇ। ਔਰ ਪਿੱਛੇ ਦਿਖਾ ਦਿਓ ਉਧਰ ਵਿਜੇ, ਰੱਸੀ ਲਾਈ ਹੋਈ ਹੈ ਇੱਕ, ਇਹਨਾਂ ਨੇ ਆਪਣਾ EMPLOYEE ਵੀ ਉੱਥੇ ਡਿਪਲੋਏ ਕੀਤਾ ਹੋਇਆ ਔਰ ਥੋੜੇ ਥੋੜੇ ਵਹੀਕਲ ਜਿਹੜੇ ਇੱਧਰ ਭੇਜੇ ਜਾ ਰਹੇ ਆ। ਔਰ ਜਿਹੜੀ ਰਾਹਤ ਦੀ ਖਬਰ ਆਈ ਹੈ, ਉਹ ਇਹ ਹੈ ਕਿ ਜਲੰਧਰ ਵਿਖੇ ਟਰੱਕ ਆਪਰੇਟਰਸ ਤੇ ਪ੍ਰਸ਼ਾਸਨ ਵਿਚਕਾਰ ਬੈਠਕ ਹੁੰਦੀ ਹੈ, ਜਿਸ ਤੋਂ ਬਾਅਦ ਟਰੱਕ ਆਪਰੇਟਰਸ ਨੇ ਐਲਾਨ ਕੀਤਾ ਕਿ ਜਿਹੜੀ ਹੜਤਾਲ ਖਤਮ ਕੀਤੀ ਜਾਵੇਗੀ ਔਰ ਕੱਲ ਤੱਕ ਨਾਰਮਲਾਈਜ਼ ਹੋ ਜਾਏਗਾ ਸਾਰਾ ਕੁਝ। ਲੇਕਿਨ ਹੁਣ ਗੱਡੀਆਂ ਵਿੱਚ ਔਰ ਮੋਟਰਸਾਈਕਲ ਵਿੱਚ ਜਿਹੜਾ ਪੈਟਰੋਲ ਡੀਜ਼ਲ ਪਾਇਆ ਜਾ ਰਿਹਾ, ਮੋਟਰਸਾਈਕਲ ਵਿੱਚ ਕਿੰਨੇ ਤੱਕ ਦਾ ਤੁਸੀਂ ਜਿਹੜਾ ਪੈਟਰੋਲ ਪਾ ਰਹੇ ਹੋ?
ਮੋਟਰਸਾਈਕਲ 'ਚ ਕੋਈ ਦੋ ਸੌ ਦਾ ਪਵਾਉਂਦਾ, ਕੋਈ ਪੰਜ ਸੌ ਦਾ ਪਵਾਉਂਦਾ।
ਪੰਜ ਸੌ ਤੱਕ ਪਾ ਰਹੇ ਆ?
ਹਾਂ।
ਤੇ ਗੱਡੀਆਂ 'ਚ?
ਗੱਡੀਆਂ 'ਚ ਕੋਈ ਹਜ਼ਾਰ ਦਾ ਪਾਉਂਦਾ, ਕੋਈ ਦੋ ਹਜ਼ਾਰ ਦਾ, ਕੋਈ ਤਿੰਨ ਹਜ਼ਾਰ ਦਾ।
ਚਲੋ, ਹੁਣ ਕੋਈ ਪ੍ਰੋਬਲਮ ਤਾਂ ਨਹੀਂ ਹੈ ਕਿ ਮਸ਼ੀਨਾਂ ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਸਾਰੇ ਪ੍ਰੋਬਲਮ।
ਕੱਲ ਨੂੰ ਗੱਡੀ ਆ ਜਾਊਗੀ?
ਹਾਂਜੀ ਹਾਂਜੀ, ਕੱਲ੍ਹ ਨੂੰ ਨਹੀਂ ਆਉਣਾ ਆ,
ਹਾਂ, ਪਰਸੋਂ ਤੱਕ ਆ ਜਾਊ?
ਪਰਸੋਂ ਤੱਕ ਆਊਗੀ, ਪਰਸੋਂ ਤੱਕ ਆਊਗੀ।
ਚਲੋ ਠੀਕ ਠੀਕ ਹੈ। ਹੁਣ ਹੁਣ ਮੋਟਰਸਾਈਕਲ ਕਿੰਨੇ ਕਿੰਨੇ ਆਉਂਦੇ ਆ ਅੱਗੇ? ਦਸ ਦਸ ਕਰਕੇ?
ਦੋ ਦੋ ਚਾਰ ਚਾਰ ਕਰਕੇ, ਇੱਦਾਂ ਦਸ ਦਸ ਕਰਕੇ ਨਹੀਂ, ਦੋ ਦੋ ਚਾਰ ਚਾਰ ਕਰਕੇ ਆਉਂਦੇ ਆ।
ਤੇ ਗੱਡੀਆਂ ਨੂੰ ਆਹ ਇੱਧਰਲਾ ਰਸਤਾ ਦਿੱਤਾ?
ਗੱਡੀਆਂ ਨੂੰ ਇਧਰ ਵਾਲੇ ਰਸਤਾ ਕੀਤਾ, ਮੋਟਰਸਾਈਕਲ ਨੂੰ ਇਧਰ ਰਸਤਾ ਕੀਤੇ ਹੋਆ।
ਤੇ ਹੁਣ ਲੋਕੀ ਤਾਂ ਨਹੀਂ ਆਉਂਦੇ ਕੈਨੀਆਂ ਲੈ ਕੇ ਜਾਂ ਬੋਤਲਾਂ ਲੈ ਕੇ?
ਨਹੀਂ ਨਹੀਂ ਨਹੀਂ, ਲੋਕੀ ਨਹੀਂ ਆਉਂਦੇ ਆ ਕੈਨੀਆਂ ਬੋਤਲਾਂ 'ਚ, ਨਹੀਂ, ਅਸੀਂ ਪਾਉਂਦੇ ਹੀ ਨਹੀਂ ਕੈਨੀਆਂ ਬੋਤਲਾਂ 'ਚ।
ਚਲੋ ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖੋ ਕਿ ਫਿਰ ਤੋਂ ਹਾਲਾਤ ਜਿਹੜੇ ਪਹਿਲਾਂ ਵਰਗੇ ਹੋਣ ਲੱਗੇ ਆ, ਕਿਉਂਕਿ ਸਵੇਰੇ ਤਾਂ ਹਾਲਾਤ ਇੱਕ ਵਾਰੀ ਨੋਟਬੰਦੀ ਵਾਲੇ ਬਣ ਗਏ ਸੀਗੇ, ਰਸ਼ ਬਹੁਤ ਸੀ, ਪਬਲਿਕ ਜਿਹੜੀ ਆ, ਕਬਾੜੀਏ ਵੀ ਉਹਨਾਂ ਨੇ ਵੀ ਉਹਦਾ ਵੀ ਮਿਸਯੂਜ਼ ਕੀਤਾ ਕਿ ਵੀਹ ਵੀਹ ਰੁਪਏ ਦੀ ਬੋਤਲਾਂ ਦੇ ਰਹੇ ਸੀਗੇ।
ਨਾ ਨਾ, ਵੀਹ ਰੁਪਏ ਕਾ ਪਾਇਆ ਹੀ ਨਹੀਂ।
ਕਬਾੜੀਆਂ ਦੀ ਗੱਲ ਕਰ ਰਹੇ ਆ ਕਿ ਬੋਤਲਾਂ ਵੇਚ ਰਹੇ ਸੀ ਖਾਲੀ ਵੀਹ ਰੁਪਏ ਦੀਆਂ।
ਹਾਂਜੀ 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 ਹਾਂਜੀ।
ਸਵੇਰੇ ਅਸੀਂ ਉਹ ਖਬਰ ਕਰ ਚੁੱਕੇ ਆ, ਕੈਨੀਆਂ ਤੱਕ ਲੋਕ ਲੈ ਕੇ ਆਏ। ਇੱਕ ਵੀਡੀਓ ਤਾਂ ਮੈਂ ਦੇਖ ਰਿਹਾ ਸੀ, ਬੰਦਾ ਆਪਣੇ ਘਰੋਂ ਵਾਟਰ ਕੂਲਰ ਲੈ ਆਇਆ ਸੀ। ਤਾਂ ਸਥਿਤੀ ਪੈਨਿਕ ਹੋ ਗਈ ਸੀ, ਤਾਂ ਪੈਨਿਕ ਹੋਣ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਅਤੇ ਟਰੱਕ ਆਪਰੇਟਰਸ ਦੀ ਇੱਕ ਬੈਠਕ ਹੁੰਦੀ ਆ, ਸਾਰਥਿਕ ਨਤੀਜੇ ਨਿਕਲਦੇ ਆ। ਔਰ ਪ੍ਰਸ਼ਾਸਨ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਟਰੱਕ ਆਪਰੇਟਰਸ ਦੇ ਕੰਸਰਨ ਆ, ਉਹ ਕੰਸਰਨ ਜਿਹੜੇ ਆ ਪੰਜਾਬ ਸਰਕਾਰ ਦੇ ਮਾਰਫਤ ਸੈਂਟਰ ਗਵਰਨਮੈਂਟ ਤੱਕ ਪਹੁੰਚਾਏ ਜਾਣਗੇ। ਤਾਂ ਇਹ ਜਿਹੜੇ ਬਾਹਰ ਤੁਸੀਂ ਦੇਖੋ ਕਿ ਸ਼ਹਿਰ ਦੇ ਬਸ਼ਿੰਦੇ ਆ, ਉਹ ਵੇਟ ਕਰਦੇ ਕਿ ਉਹਨਾਂ ਦੀ ਵਾਰੀ ਕਦੋਂ ਆਵੇ। ਔਰ ਇੱਥੇ ਜਦੋਂ ਅਸੀਂ petrol pump ਤੇ ਪਹੁੰਚੇ ਤਾਂ ਕਰਿੰਦੇ ਦੇ ਕਹਿਣ ਦੇ ਮੁਤਾਬਕ ਪਰਸੋਂ ਤੱਕ ਜਿਹੜੀ ਆ ਪ੍ਰੋਪਰ ਨਾਰਮਲਾਈਜ਼ ਹੋਵੇਗਾ ਸਾਰਾ ਕੁਝ, ਪਰਸੋਂ ਤੱਕ ਗੱਡੀ ਹੋਰ ਆਵੇਗੀ। ਲੇਕਿਨ ਇਹਨਾਂ ਨੇ ਕਿਹਾ ਕਿ ਅਸੀਂ ਤੇਲ ਪਾਉਣ ਤੋਂ ਕਿਸੇ ਨੂੰ ਮਨਾ ਨਹੀਂ ਕਰਦੇ। ਮੋਟਰਸਾਈਕਲ ਵਿੱਚ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਜਿਹੜਾ ਇਹ ਤੇਲ ਪਾ ਰਹੇ ਆ ਤੇ ਗੱਡੀਆਂ 'ਚ ਹਜ਼ਾਰ ਦੋ ਹਜ਼ਾਰ ਤੱਕ ਦਾ ਤੇਲ ਪਾਇਆ ਜਾ ਰਿਹਾ। ਸਵੇਰੇ ਜਦੋਂ ਅਸੀਂ ਵੀਡੀਓ ਸ਼ੂਟ ਕਰ ਰਹੇ ਸੀਗੇ, ਇਸ ਤੋਂ ਜਿਹੜਾ ਅੱਗੇ petrol pump ਹੈ ਤਾਂ ਉੱਥੇ ਇੱਕ ਗੱਡੀ ਦਾ ਜਿਹੜਾ ਡਰਾਈਵਰ ਹੈ, ਉਹਨੇ ਦੱਸਿਆ ਸੀ, ਜਿਹਦੀ ਟੈਕਸੀ ਗੱਡੀ ਸੀ, ਉਹ ਕਹਿੰਦਾ ਸੀ ਕਿ ਦਿੱਲੀ ਦੇ ਰਸਤੇ 'ਚ ਇੱਕ ਸੌ ਵੀਹ ਰੁਪਏ ਦਾ ਵੀ ਜਿਹੜਾ ਤੇਲ ਪਾਇਆ ਜਾ ਰਿਹਾ, ਬਲੈਕ ਹੋ ਰਹੀ ਸੀਗੀ। ਤਾਂ ਇਸ ਚੀਜ਼ ਤੋਂ ਬਚਿਆ ਜਾਣਾ ਚਾਹੀਦਾ ਔਰ ਕਿਸੇ ਨੂੰ ਮਜਬੂਰੀ ਦਾ ਫਾਇਦਾ ਵੀ ਨਹੀਂ ਚੱਕਣਾ ਚਾਹੀਦਾ। ਪਰ ਹੁਣ ਜਿਹੜੇ ਹਾਲਾਤ ਹੈ ਤੁਸੀਂ ਦੇਖੋ, ਕਿ ਪਹਿਲਾਂ ਨਾਲੋਂ ਬਿਹਤਰ ਹੋ ਰਿਹਾ ਔਰ ਪਰਸੋਂ ਤੱਕ ਜਿਹੜੀ ਉਮੀਦ ਜਤਾਈ ਜਾ ਰਹੀ ਹੈ ਕਿ ਨਾਰਮਲ ਹੋ ਜਾਏਗਾ ਸਾਰਾ ਕੁਝ। ਤਾਂ ਇੱਕ ਵਾਰੀ ਅਸੀਂ ਤੁਹਾਨੂੰ ਇਸ ਤੋਂ ਅੱਗੇ petrol pump ਤੇ ਵੀ ਜਾ ਕੇ ਤਸਵੀਰਾਂ ਦਿਖਾਉਂਦੇ ਹਾਂ ਔਰ ਨਾਲ ਦੀ ਨਾਲ ਜਿਹੜੇ ਕਮੈਂਟਸ ਆ ਰਹੇ ਆ ਉਹ ਅਸੀਂ ਜ਼ਰੂਰ ਉਹਨਾਂ ਤੇ ਵੀ ਵਿਚਾਰ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਕਾਲਾਂ ਜਿਹੜੀਆਂ ਮੈਨੂੰ ਕਾਫੀ ਦੇਰ ਵਿੱਚ ਆਈਆਂ। ਸ਼ਹਿਰ ਵਿੱਚ ਮੈਂ ਜਿੱਥੇ ਕਿਤੇ ਆਪਣੇ ਫਰੈਂਡ ਦੇ ਗਿਆ ਹੋਇਆ ਸੀ, ਉੱਥੇ ਵੀ ਤਕਰੀਬਨ ਪੰਜ ਸੱਤ ਜਾਣਿਆਂ ਨੇ ਸਾਡੇ ਨਾਲ ਚਰਚਾ ਕੀਤੀ ਕਿ ਤਸਵੀਰਾਂ ਦਿਖਾਈਆਂ ਜਾਣ, ਜਾ ਕੇ ਪਤਾ ਲੱਗਣਾ ਚਾਹੀਦਾ ਆਮ ਜਨਤਾ ਨੂੰ ਕਿ ਕੀ ਹਾਲਾਤ ਨੇ petrol pump ਦੇ। ਮੈਨੂੰ ਅੜਾਪੜ ਪਿੰਡ ਤੋਂ, ਚੱਕਦਾਨੇ ਤੋਂ, ਔੜ ਵਾਲੇ ਪਾਸਿਓਂ ਵੀ ਕਾਲਸ ਆਈਆਂ, ਰਾਹੋਂ ਤੋਂ ਵੀ ਕਾਲਸ ਆਈਆਂ। ਆ ਜਾਓ, ਆ ਜਾਓ, ਗੱਡੀ 'ਚ ਆ ਜਾਓ। ਕਿ ਦੇਖੋ, ਇਹਨਾਂ ਨੇ ਹੁਣ ਦੋ ਪਾਸਿਓਂ ਐਂਟਰੀ ਰੱਖੀ ਆ। ਰਾਈਟ ਹੈਂਡ ਸਾਈਡ ਤੋਂ ਇਹ ਕਹਿੰਦੇ ਆ ਕਿ ਗੱਡੀਆਂ ਐਂਟਰ ਕਰ ਸਕਦੀਆਂ ਤੇ ਲੈਫਟ ਹੈਂਡ ਸਾਈਡ ਤੋਂ ਟੂ ਵੀਲਰਸ। ਤਾਂ ਮੈਨੂੰ ਕਈ ਥਾਵਾਂ ਤੋਂ ਕਾਲਸ ਆ ਰਹੀਆਂ ਸੀਗੀਆਂ ਜਿਹੜੇ ਚਾਹੁੰਦੇ ਸੀਗੇ ਕਿ ਅਸੀਂ ਸਥਿਤੀ ਦਿਖਾਈਏ, ਕਿਉਂਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਹੈ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪੀਬੀ ਬੱਤੀ ਤੇ ਖਬਰ ਚੱਲਦੀ ਹੈ ਤਾਂ ਅਸਰ ਜ਼ਰੂਰ ਹੁੰਦਾ। ਔਰ ਮੈਂ ਗੱਲ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਦੋਂ ਮੈਨੂੰ ਪਿੰਡਾਂ ਤੋਂ ਕਾਲ ਆਈ ਹੈ ਤਾਂ ਪਿੰਡ ਵਾਲਿਆਂ ਨੇ ਚਿੰਤਾ ਜਤਾਈ ਹੈ ਕਿ ਤੇਲ ਨਹੀਂ ਪਾਇਆ ਜਾ ਰਿਹਾ ਪੈਟਰੋਲ ਪੰਪਸ ਦੇ ਉੱਤੇ। ਔਰ ਉਹ ਮੁਸ਼ਕਿਲ ਇਹ ਆਉਂਦੀ ਹੈ ਕਿ ਲੋਕਾਂ ਦੇ ਅੰਦਰ ਡਰ ਬਣਿਆ ਸੀਗਾ ਕਿ ਕੱਲ੍ਹ ਨੂੰ ਕੋਈ ਐਮਰਜੈਂਸੀ ਪੈ ਜਾਂਦੀ, ਕਿਸੇ ਦੁੱਖ ਸੁੱਖ ਤੇ ਜਾਣਾ ਤਾਂ ਸਾਨੂੰ ਤੇਲ ਕਿਤੇ ਬਲੈਕ 'ਚ ਨਾ ਮਿਲੇ। ਪਰ ਜਿਹੜੇ ਹੁਣ ਤੋਂ ਜੁੜੇ, ਮੈਂ ਫਿਰ ਤੋਂ ਦੱਸ ਦੇਵਾਂ ਕਿ ਜਲੰਧਰ ਵਿੱਚ ਪ੍ਰਸ਼ਾਸਨ ਅਤੇ ਟਰੱਕ ਆਪਰੇਟਰਸ ਦੀ ਮੀਟਿੰਗ ਹੁੰਦੀ ਹੈ, ਬੈਠਕ ਹੁੰਦੀ ਹੈ। ਬੈਠਕ ਤੋਂ ਬਾਅਦ ਸਿੱਟਾ ਨਿਕਲਦਾ ਹੈ ਤਾਂ ਟਰੱਕ ਆਪਰੇਟਰਸ ਨੇ ਇਹ ਐਲਾਨ ਕੀਤਾ ਕਿ ਹੜਤਾਲ ਜਿਹੜੀ ਉਹ ਚੱਕ, ਧਰਨਾ ਜਿਹੜਾ ਆ ਉਹ ਚੱਕ ਲਿਆ ਜਾਵੇਗਾ ਔਰ ਸੁੱਚੀ ਜਿਹੜਾ ਪਿੰਡ ਆ ਉੱਥੋਂ ਧਰਨਾ ਚੱਕ ਲਿਆ ਗਿਆ। ਜਿਹੜੀ ਹੁਣ ਦੀ ਲੇਟੈਸਟ ਅਪਡੇਟ ਸਾਡੇ ਕੋਲ ਪਹੁੰਚ ਰਹੀ ਹੈ, ਹਾਲਾਤ ਵੈਸੇ ਤਾਂ ਇਹ ਕਿਹਾ ਜਾ ਰਿਹਾ ਸੀ ਪ੍ਰਸ਼ਾਸਨ ਵੱਲੋਂ ਕਿ ਛੇ ਤੋਂ ਸੱਤ ਘੰਟੇ ਤੱਕ ਪੂਰੇ ਨਾਰਮਲਾਈਜ਼ ਹੋ ਜਾਣਗੇ, ਲੇਕਿਨ ਅਸੀਂ ਇੱਥੇ ਰਾਹੋਂ ਰੋਡ ਤੇ ਪਹੁੰਚੇ ਹਾਂ ਐਚਪੀ ਦੇ petrol pump ਤੇ, ਤਾਂ ਉਹਦੇ ਕਰਿੰਦੇ ਦੇ ਕਹਿਣ ਦੇ ਮੁਤਾਬਕ ਜੇ ਗੱਲ ਕਰੀਏ ਤਾਂ ਉਸਨੇ ਕਿਹਾ ਕਿ ਪਰਸੋਂ ਨੂੰ ਗੱਡੀ ਆਏਗੀ, ਲੇਕਿਨ ਅਸੀਂ ਕਿਸੇ ਨੂੰ ਵੀ ਖਾਲੀ ਨਹੀਂ ਮੋੜ ਰਹੇ, ਸਾਰਿਆਂ ਦੇ ਵਹੀਕਲ ਵਿੱਚ ਤੇਲ ਪਾਇਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮੋਟਰਸਾਈਕਲ 'ਚ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਦਾ ਉਹ ਕਹਿੰਦੇ ਕਿ ਅਸੀਂ ਤੇਲ ਪਾ ਰਹੇ ਹਾਂ ਤੇ ਗੱਡੀਆਂ ਵਿੱਚ ਹਜ਼ਾਰ ਪੰਦਰਾਂ ਸੌ ਤੱਕ ਦਾ ਤੇਲ ਜਿਹੜਾ ਆ ਉਹ ਪਾਇਆ ਜਾ ਰਿਹਾ। ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਵੇਰੇ ਜਦ ਅਸੀਂ ਰਾਹੋਂ ਰੋਡ ਤੋਂ ਤਸਵੀਰਾਂ ਦਿਖਾਈਆਂ ਸੀਗੀਆਂ ਜਿਹੜੀਆਂ ਤੁਹਾਡੇ ਸ਼ੇਅਰਿੰਗ ਕਰਕੇ ਪੂਰੇ ਪੰਜਾਬ 'ਚ ਪਹੁੰਚੀਆਂ, ਤਾਂ ਉਦੋਂ ਇੱਕ ਡਰ, ਇੱਕ ਐਂਜ਼ਾਈਟੀ, ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀਗਾ ਕਿ ਅਗਲੇ ਪੰਦਰਾਂ ਦਿਨ ਤੱਕ ਸ਼ਾਇਦ petrol pump ਬੰਦ ਰਹਿਣਗੇ। ਪਰ ਹੁਣ ਸਥਿਤੀ ਜਿਹੜੀ ਹੈ ਉਹ ਬਦਲਵੀਂ ਨਜ਼ਰ ਆ ਰਹੀ ਹੈ। ਤਾਂ ਆਹ pump ਇੱਥੇ ਬੰਦ ਹੈ ਜੀ, ਕਿਉਂਕਿ ਸਵੇਰੇ ਅਸੀਂ ਆਏ ਸੀ ਤਾਂ ਇਹਨਾਂ ਨੇ ਕਿਹਾ ਸੀਗਾ ਕਿ ਸਾਡੀਆਂ ਮਸ਼ੀਨਾਂ ਹਵਾ ਲੈ ਗਈਆਂ, ਤਾਂ ਮੇਬੀ ਕੋਈ ਟਰਬਲ ਨਾ ਆਈ ਹੋਵੇ। ਪਰ ਅਸੀਂ ਤੁਹਾਨੂੰ ਰਾਹੋਂ ਰੋਡ ਤੇ ਜਿਹੜਾ ਐਚਪੀ ਦਾ pump ਦਿਖਾਤਾ ਕਿ ਉੱਥੇ ਤੇਲ ਜਿਹੜਾ ਗੱਡੀਆਂ ਵਿੱਚ ਪਾਇਆ ਜਾ ਰਿਹਾ ਸੀ।
ਤਾਂ ਕਮੈਂਟਸ ਜਿਹੜੇ ਆ ਰਹੇ ਆ, ਇੱਕ ਵਾਰੀ ਅਸੀਂ ਜ਼ਰੂਰ ਲੈਣਾ ਚਾਹਾਂਗੇ। ਆਵਾਜ਼ ਕਹਿੰਦੇ ਘੱਟ ਆ ਰਹੀ ਹੈ, ਆਵਾਜ਼ ਤਾਂ ਫੁੱਲ ਹੈ ਜੀ। ਇੱਕ ਵਾਰ ਚੈੱਕ ਕਰ ਲਓ ਮਾਈਕ, ਚੱਲ ਮਾਈਕ ਠੀਕ ਹੈ।
ਠੀਕ ਹੈ, ਠੀਕ
ਤਾਂ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿੰਨੀ ਮਦਦ ਦੇ ਜੋਗੇ ਉਨੀ ਮਦਦ ਜ਼ਰੂਰ ਕਰਾਂਗੇ। ਲੇਕਿਨ ਹੁਣ ਅਸੀਂ ਇੱਕ petrol pump ਤੋਂ ਆਏ ਆ, ਉੱਥੇ ਤਾਂ ਤੇਲ ਜਿਹੜਾ ਆ ਗੱਡੀਆਂ ਵਿੱਚ ਪਾਇਆ ਜਾ ਰਿਹਾ ਸੀ, ਪਾ ਰਹੇ ਸਨ ਕਰਿੰਦੇ ਗੱਡੀਆਂ 'ਚ, ਵਹੀਕਲ 'ਚ। ਕਮੈਂਟਸ ਜਿਹੜੇ ਆ ਜ਼ਰੂਰ ਵਿਜੇ ਲੈ ਲਓ, ਲੈ ਲਾ ਕਮੈਂਟਸ ਵਿਜੇ ਪੜ੍ਹ ਦਿਓ ਤੁਸੀਂ।
ਜੀ ਜੀ।
ਤੁਹਾਨੂੰ ਦੱਸ ਦਈਏ ਜੀ ਕਿ ਜਿਹੜੇ ਕਹਿੰਦੇ ਕਿ ਡਰਾਈਵਰਾਂ ਦੇ ਹੱਕ 'ਚ ਕੋਈ ਵੀਡੀਓ ਨਹੀਂ ਪਾਈ, ਉਹਨਾਂ ਨੂੰ ਦੱਸ ਦਈਏ ਕਿ ਡਰਾਈਵਰਾਂ ਦਾ ਜੋ ਪੱਖ ਆ, ਅਸੀਂ ਕਿਸੇ ਦੇ ਹੱਕ ਜਾਂ ਖਿਲਾਫ ਵੀਡੀਓ ਨਹੀਂ ਪਾਉਂਦੇ, ਸਾਰਿਆਂ ਦਾ ਪੱਖ ਦਿਖਾਉਂਦੇ ਆ। ਡਰਾਈਵਰਾਂ ਦਾ ਜੋ ਪੱਖ ਆ, ਤੁਹਾਡੇ ਸੰਧੂ ਸਾਹਿਬ ਪਰਸੋਂ ਆਏ ਸੀ, ਉਹ ਵੀਡੀਓ ਜਿਹੜੀ ਅਸੀਂ ਸਭ ਤੋਂ ਪਹਿਲਾਂ ਚਲਾਈ ਹੋਈ ਹੈ, ਤੁਸੀਂ ਦੇਖੋ, ਉਹ ਕੱਲ ਹੀ ਚੱਲ ਗਈ ਸੀ ਸਾਡੇ ਚੈਨਲ ਤੇ, ਜਿਹਦੇ ਵਿੱਚ ਸੰਧੂ ਸਾਹਿਬ ਨੇ ਆਪਣਾ ਪੂਰਾ ਪੱਖ ਰੱਖਿਆ ਸੀ। ਜਿਹੜੇ ਤੁਹਾਡੇ ਆਲ ਮੇਰੇ ਖਿਆਲ ਟਰੱਕ ਯੂਨੀਅਨਸ ਦੇ ਜਿਹੜੇ ਪ੍ਰਧਾਨ ਆ, ਪੰਜਾਬ ਪ੍ਰਧਾਨ ਆ ਤੇ ਜ਼ਿਲ੍ਹਾ ਪ੍ਰਧਾਨ ਜਿਹੜੇ nawanshahr ਚੋਂ ਸ਼ੈਂਟੀ ਜੀ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋ ਚੁੱਕੀ ਹੈ, ਜਿਹੜੇ ਬਲਾਚੌਰ ਤੋਂ ਆ, ਪਰ ਕਿਉਂਕਿ ਥੋੜੇ ਬਿਜ਼ੀ ਸੀਗੇ ਤਾਂ ਉਹਨਾਂ ਨੇ ਸਾਡੇ ਨਾਲ ਜਿਹੜੀ ਇੰਟਰਵਿਊ ਪਲਾਨ ਨਹੀਂ ਕੀਤੀ ਹੱਲੇ, ਪਰ ਜਦੋਂ ਵੀ ਮੌਕਾ ਲੱਗੇਗਾ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ, ਜਿਹੜੇ ਜ਼ਿਲ੍ਹਾ ਪ੍ਰਧਾਨ ਆ।
ਪੰਜਾਬ ਪੰਜਾਬ
ਦੇਖੋ, ਅਸੀਂ ਸਾਡਾ ਕੰਮ ਪੱਖ ਦਿਖਾਉਣ ਦਾ ਆ ਤੇ ਅਸੀਂ ਹੱਕ ਜਾਂ ਵਿਰੋਧ 'ਚ ਖਬਰਾਂ ਨਹੀਂ ਪਾਉਂਦੇ, ਅਸੀਂ ਪੱਖ ਦਿਖਾਉਂਦੇ ਹਾਂ। ਹਰ ਪਹਿਲੂ, ਹਰ ਪੱਖ ਸਾਹਮਣੇ ਜ਼ਰੂਰ ਆਉਣਾ ਚਾਹੀਦਾ ਔਰ ਜਿਹੜਾ ਬੰਦਾ ਆਪਣਾ ਪੱਖ ਆਪ ਆ ਕੇ ਰੱਖਦਾ ਉਹ ਥੋੜਾ ਬਿਹਤਰ ਹੁੰਦਾ, ਕਿਉਂਕਿ ਅਸੀਂ ਜਦ ਅਪਰੋਚ ਕਰਦੇ ਆ ਕਈ ਵੇਲੇ ਟਾਈਮਿੰਗ ਨਹੀਂ ਮਿਲਦੀ। ਤੇ ਦੂਜੀ ਗੱਲ ਕਰੀਏ ਤਾਂ ਕੰਮ ਅਸੀਂ ਯੂਨੈਨਿਮਸ ਪੀਪਲ, ਕਾਮਨ ਬੰਦਿਆਂ ਲਈ ਕਰਦੇ ਆ, ਆਮ ਜਨਤਾ ਲਈ ਕੰਮ ਕਰਦੇ ਆ, ਤਾਂ ਜੋ ਆਮ ਜਨਤਾ ਨੂੰ ਕੋਈ ਤਕਲੀਫ, ਕੋਈ ਮੁਸ਼ੱਕਤ, ਕੋਈ ਮੁਸੀਬਤ ਨਾ ਆਵੇ। ਤੁਸੀਂ ਸਵੇਰ ਦੀਆਂ ਵੀਡੀਓ ਸਾਰੀਆਂ ਦੇਖੀਆਂ ਹੋਣੀਆਂ ਕਿ ਅਸੀਂ ਮੌਕੇ ਤੇ ਮੌਕੇ ਤੇ ਪਹੁੰਚ ਕੇ ਹਰ ਇੱਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਹਰ ਇੱਕ ਨੂੰ, ਹਰ ਇੱਕ ਦਾ ਜਿਹੜਾ ਪਹਿਲੂ ਆ, ਹਰ ਇੱਕ ਦਾ ਜਿਹੜਾ ਪੱਖ ਆ, ਤਾਂ ਜੋ ਸ਼ਹਿਰ ਵਾਸੀਆਂ ਤੱਕ, ਪੰਜਾਬ ਵਾਸੀਆਂ ਤੱਕ ਪਹੁੰਚ ਸਕੇ ਗੱਲ ਕੀਤੀ ਆ। petrol pump ਦੇ ਮਾਲਕਾਂ ਨਾਲ ਗੱਲ ਕੀਤੀ ਆ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਸਿਰਫ ਔਨ ਹਿਊਮੈਨਿਟੀ ਗਰਾਊਂਡਸ। ਇਹੀ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਸਾਰੇ ਠੀਕ ਠਾਕ ਰਹਿਣ ਔਰ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਜੀ ਇੱਕ ਵੀਰੇ ਕਮੈਂਟ ਲੈ ਲਓ, ਕੋਈ ਹੋਰ ਕਮੈਂਟ ਲੈ ਲਓ।
ਸਰਕਾਰਾਂ ਦੇ ਸਰਕਾਰਾਂ ਨੂੰ ਕਹਿ ਰਹੇ ਹੈਗੇ।
ਹੈ ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬੈਠਕ ਵਿੱਚ ਹੜਤਾਲ ਖਤਮ ਹੋਣ ਦਾ ਐਲਾਨ ਕਰਨ ਦਾ ਐਲਾਨ ਤਾਂ ਕਰ ਦਿੱਤਾ ਟਰੱਕ ਆਪਰੇਟਰਸ ਨੇ, ਲੇਕਿਨ ਤੀਹ ਦਿਨ ਦਾ ਸਮਾਂ ਵੀ ਲਿਆ ਉਹਨਾਂ ਨੇ। ਔਰ ਨਾਲ ਦੀ ਨਾਲ ਪ੍ਰਸ਼ਾਸਨ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਵੀ ਕੰਸਰਨਸ ਨੇ ਟਰੱਕ ਆਪਰੇਟਰਸ ਦੇ, ਉਹ ਪੰਜਾਬ ਸਰਕਾਰ ਦੇ ਮਾਰਫਤ ਸੈਂਟਰ ਸਰਕਾਰ ਤੱਕ ਪਹੁੰਚਾਏ ਜਾਣਗੇ। ਪਰ ਮੈਂ ਥੋੜ੍ਹੀ ਦੇਰ ਪਹਿਲਾਂ ਜਿਹੜੇ ਪੰਜਾਬ ਪ੍ਰਧਾਨ ਹੈ ਟਰੱਕ ਯੂਨੀਅਨ ਦੇ, ਉਹਨਾਂ ਦਾ ਉਹਨਾਂ ਦੀ ਬੜੀ ਸਖਤ ਪ੍ਰਤੀਕਿਰਿਆ ਆਈ ਹੈ, ਉਹ ਵੀ ਸੁਣ ਰਿਹਾ ਸੀਗਾ। ਤਾਂ ਜਿੱਦਾਂ ਜਿੱਦਾਂ ਟਰੱਕ ਆਪਰੇਟਰਸ ਦੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਦੀ ਰਹੇਗੀ, ਅਸੀਂ ਤੁਹਾਡੇ ਤੱਕ ਅੱਪੜਦੀ ਕਰਦੇ ਰਹਾਂਗੇ। ਰਾਬਤਾ ਅਸੀਂ ਉਹਨਾਂ ਨਾਲ ਬਣਾ ਰਹੇ ਹਾਂ ਔਰ ਜਿੱਦਾਂ ਜਿੱਦਾਂ ਵੀ ਉਹ ਆਪਣੀ ਕੋਈ ਨਾ ਕੋਈ ਪ੍ਰਤੀਕਿਰਿਆ ਜ਼ਾਹਰ ਕਰਨਗੇ, ਅਸੀਂ ਪ੍ਰਤੀਕਿਰਿਆ ਉਹਨਾਂ ਦੀ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ। ਤਾਂ ਵੈਸੇ ਇੱਕ ਸੋਚਣ ਦੀ ਗੱਲ ਆ ਕਿ ਹੁਣ ਪੈਟਰੋਲ ਦੀ ਕਿੱਲਤ ਆ ਸਕਦੀ ਸੀ, ਇਹ ਸੋਚ ਲੋਕਾਂ ਦੇ ਜ਼ਿਹਨ ਵਿੱਚ ਆਈ ਤਾਂ ਤੁਸੀਂ ਦੇਖੋ ਕਿਵੇਂ ਰਸ਼ ਪੈ ਗਿਆ। ਪਰ ਆਪਾਂ ਪਾਣੀ ਬਚਾਉਣ ਨੂੰ ਕਿੰਨਾ ਕੁ ਸੋਚ ਰਹੇ ਹਾਂ? ਜਿਸ ਦਿਨ ਪਾਣੀ ਮੁੱਕਿਆ ਉਸ ਦਿਨ ਕਿਹੋ ਜਿਹੀ ਹਾਹਾਕਾਰ ਮਚੂਗੀ, ਇਸ ਚੀਜ਼ ਨੂੰ ਵੀ ਸਮਝੀਏ। ਤਾਂ ਇੱਧਰ petrol pump ਹੈਗੇ ਨੇ ਇਸ ਟਰੈਕ ਤੇ, ਕੋਸ਼ਿਸ਼ ਕਰਦੇ ਤੁਹਾਨੂੰ ਸਾਰੇ ਦਿਖਾਏ ਜਾਣ ਇੱਕ ਇੱਕ ਵਾਰੀ ਤਾਂ ਜੋ ਤੁਹਾਨੂੰ ਸਥਿਤੀ ਕਲੀਅਰ ਹੋ ਸਕੇ। ਕਮੈਂਟ ਜ਼ਰੂਰ ਲੈ ਲਓ ਵੀਰੇ।
ਇਹ ਬਹੁਤ ਔਖਾ ਵੀਰ।
ਦੇਖੋ ਔਖਾ ਤਾਂ ਅਸੀਂ ਤਾਂ ਪਹਿਲਾਂ ਹੀ ਕਿਹਾ ਜੀ ਕਿ ਸਵੇਰੇ ਹੀ ਕਹਿ ਰਹੇ ਸੀਗੇ ਕਿ ਪੰਜਾਬੀਆਂ ਦਾ ਤਾਂ ਇਹ ਹਾਲਾਤ ਹੈ, ਜਿਹੜੇ ਮਰਜ਼ੀ ਅੰਗ ਨੂੰ ਹੱਥ ਲਾ ਦੋ ਕਹਿੰਦੇ ਕਿ ਦੁੱਖ ਦਾ। ਹਾਲਾਤ ਹੀ ਇਦਾਂ ਦੇ ਕਰ ਦਿੱਤੇ ਆ। ਆਹ ਵੀ petrol pump ਬੰਦ ਹੈ ਜੀ, ਜਿਹੜਾ ਆਰ ਕੇ ਸਵੀਟ ਸ਼ਾਪ ਦੇ ਸਾਹਮਣੇ ਆ, ਦਿਖਾ ਦਿਓ।
ਉਹ ਤਾਂ ਕਾਫੀ ਚਿਰ ਹੋ ਗਿਆ ਬੰਦ ਹੋਏ ਨੂੰ
ਕਾਫੀ ਚਿਰ ਹੋ ਗਿਆ ਬੰਦ ਨੂੰ, ਪਰ ਫਿਰ ਵੀ ਕਈ ਵੇਲੇ ਜਿਹਨਾਂ ਨੂੰ ਨਹੀਂ ਪਤਾ ਹੁੰਦਾ ਉਹਨਾਂ ਤੱਕ ਇਹ ਗੱਲ ਅੱਪੜਨੀ ਕਰਨੀ ਬਹੁਤ ਜ਼ਰੂਰੀ ਹੈ ਕਿ ਇਹ ਬੰਦ ਹੈ ਜੀ।
ਜੀ। ਅਜੇ ਕੁਮਾਰ ਜੀ ਕਹਿੰਦੇ ਤੇਲ ਨਹੀਂ ਮਿਲਿਆ, ਚਾਰ ਕਿਲੋਮੀਟਰ ਤੁਰ ਕੇ ਆਇਆ ਮੈਂ।
ਮੈਂ ਮੈਂ ਵੀ ਕਈ ਲੋਕਾਂ ਨੂੰ ਦੇਖਿਆ ਸਵੇਰੇ ਸਕੂਟੀ ਕੋਈ ਧੱਕਾ ਲਾ ਕੇ ਲੈ ਕੇ ਜਾ ਰਿਹਾ ਸੀ, ਜਾਂ ਕਈ ਵੇਲੇ ਕੋਈ ਦੂਜਾ ਸਾਥੀ ਪੈਰ ਲਾ ਕੇ ਰੜੋ ਕੇ ਲੈ ਕੇ ਜਾ ਰਿਹਾ ਸੀ ਇੱਕ ਦੂਜੇ ਦੇ ਵਹੀਕਲ ਨੂੰ, ਮਤਲਬ ਟੂ ਵੀਲਰ ਨੂੰ। ਤਾਂ ਬਹੁਤ ਲੋਕਾਂ ਨੇ ਮੁਸ਼ੱਕਤ ਸਹੀ ਹੈ। ਅਸੀਂ ਇਸ ਗੱਲ ਦੇ ਇਸ ਗੱਲ ਦੀ ਹਾਮੀ ਭਰਦੇ ਹਾਂ, ਇਸ ਗੱਲ ਦੇ ਵਿਟਨੈਸ ਇਹਨੂੰ ਕੀਤਾ ਆ, ਦੇਖਿਆ ਆ, ਗਵਾਹੀ ਭਰਦੇ ਹਾਂ। ਤਾਂ ਬਹੁਤ ਲੋਕਾਂ ਨੇ ਤਕਲੀਫ ਝੱਲੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ ਪਿਸਦਾ ਹਮੇਸ਼ਾ ਆਮ ਬੰਦਾ ਹੈ, ਆਮ ਬਸ਼ਿੰਦਾ ਪਿਸਦਾ, ਉਹਨੂੰ ਦਿੱਕਤ ਆਉਂਦੀ ਹੈ। ਜਿਨ੍ਹਾਂ ਦੀ ਅਪਰੋਚ ਹੈ, ਜਿਨ੍ਹਾਂ ਦੀ ਵਾਕਫੀਅਤ ਹੈ, ਜਿਨ੍ਹਾਂ ਕੋਲ ਪੈਸਾ ਇਨਫ ਹੈ, ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਜਿਨ੍ਹਾਂ ਕੋਲ ਪੈਸਾ ਇਨਫ ਹੈ ਕਿਉਂ ਹੈ, ਪਰ ਜਿਨ੍ਹਾਂ ਜਿਨ੍ਹਾਂ ਕੋਲ ਇੱਕ ਸਟੇਟਸ ਹੈ ਉਹ ਫਿਰ ਆਪਣੇ ਲਈ ਚੀਜ਼ਾਂ ਅਵੇਲੇਬਲ ਕਰ ਹੀ ਲੈਂਦੇ ਆ। ਪਰ ਪਿਸਦਾ ਹਮੇਸ਼ਾ ਹਮੇਸ਼ਾ ਆਮ ਬੰਦਾ ਹੈ। ਕਿਉਂਕਿ ਸਵੇਰੇ ਮੈਂ ਦੇਖਿਆ ਕਿ ਕਈ ਬਜ਼ੁਰਗ ਖੜੇ ਸੀ, ਕਈ ਬੱਚੀਆਂ ਖੜੀਆਂ ਸੀ, ਸਾਡੀਆਂ ਛੋਟੀਆਂ ਧੀਆਂ ਭੈਣਾਂ ਉੱਥੇ ਸੀ, ਮੁੰਡੇ ਸੀਗੇ। ਉਹਨਾਂ ਨੇ ਕਿਹਾ ਕਿ ਦੋ ਦੋ ਘੰਟੇ ਹੋ ਗਏ ਭਾਜੀ ਸਾਡੀ ਵਾਰੀ ਨਹੀਂ ਆ ਰਹੀ। ਔਰ petrol pump ਵਾਲਿਆਂ ਦੀ ਗੱਲ ਕਰੀਏ ਤਾਂ ਬੰਦਾ ਉਹ ਵੀ ਪੈਨਿਕ ਹੋ ਜਾਂਦਾ, ਕਈ ਵੇਲੇ ਕਨਫਿਊਜ਼ ਹੋ ਜਾਂਦਾ, ਕਿਉਂਕਿ ਇੱਕ ਪਾਸਿਓਂ ਨਹੀਂ, ਚਾਰ ਪਾਸਿਓਂ ਨਹੀਂ, ਅੱਠ ਪਾਸਿਓਂ ਆਵਾਜ਼ ਪੈਂਦੀ ਆ ਬਈ ਮੇਰਾ ਮੋਟਰਸਾਈਕਲ 'ਚ ਪਹਿਲਾਂ ਤੇਲ ਫਿਲ ਕਰ, ਮੇਰੀ ਗੱਡੀ 'ਚ ਕਰ।
ਆ ਵੀ ਬੰਦ ਹੈ ਜੀ, ਆ ਵੀ ਬੰਦ ਹੈ।
ਤਾਂ ਆਹ ਵੀ petrol pump ਬੰਦ ਹੈ ਜੀ। ਇਹ ਅਸੀਂ ਮੌਜੂਦ ਹਾਂ ਜੀ ਬੰਗਾ ਰੋਡ ਤੇ, H D F C Nathu ਦੇ ਸਾਹਮਣੇ, ਗ੍ਰੈਂਡ ਹੋਟਲ ਦੇ ਸਾਹਮਣੇ ਜਿਹੜਾ ਇਹ pump ਹੈ, ਇਹ ਵੀ ਬੰਦ ਹੈ। ਇਹਨਾਂ ਨੇ ਇੱਕ ਵਾਰੀ ਗੱਲ ਕਰੀਏ ਕਿ ਬੰਦ ਕਿਉਂ ਹੈ ਜੀ। ਆਓ ਜੀ, ਇੱਕ ਵਾਰੀ ਗੱਲ ਕਰੀਏ, ਪੁੱਛਣ ਲੱਗੇ ਆ ਜੀ। ਆਓ ਜੀ ਮੈਨੂੰ। ਇਹ petrol pump ਦਾ ਨਾਮ ਕੀ ਹੈ ਜੀ?
ਸਤਲੁਜ।
ਸਤਲੁਜ petrol pump ਤੇ ਮੌਜੂਦ ਹਾਂ ਜੀ ਅਸੀਂ, ਔਰ ਇੱਥੇ ਜਿਹੜੇ EMPLOYEE ਆ ਉਹ ਕਹਿੰਦੇ ਕਿ ਜੀ petrol pump ਜਿਹੜਾ ਆ ਉਹ ਡਰਾਈ ਹੋ ਚੁੱਕਾ, ਇਹੀ ਕਾਰਨ ਹੈ ਕਿ petrol pump ਬੰਦ ਹੈ। ਔਰ ਕੱਲ ਤੱਕ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜੀ ਗੱਡੀ ਆ ਜਾਊਗੀ, ਉਸ ਤੋਂ ਬਾਅਦ ਪਹਿਲਾਂ ਫਿਰ ਪਹਿਲਾਂ ਕੋਲੋਂ ਨਾਰਮਲ ਹੋ ਜਾਏਗੀ ਸਥਿਤੀ।
ਹਾਂਜੀ ਹਾਂਜੀ, ਚੱਲ ਜਾਏਗਾ।
ਤੇ ਹੁਣ ਕਿੰਨੇ ਕੁ ਵਜੇ ਡਰਾਈ ਹੋਇਆ ਜੀ petrol pump?
ਸਾਡਾ ਕੱਲ੍ਹ ਅੱਜ ਸਵੇਰ ਦਾ ਹੋਇਆ ਵਾ, ਅੱਜ ਸਵੇਰ ਦਾ ਹੀ।
ਅੱਜ ਸਵੇਰ ਦਾ ਹੀ ਹੋ ਗਿਆ।
ਹਾਂਜੀ, ਪੂਰੀ ਰਾਤ ਵੀ ਖੁੱਲ੍ਹਾ ਹੁੰਦਾ ਨਾ, ਚੌਵੀ ਘੰਟੇ pump ਖੁੱਲ੍ਹਾ ਹੋਣ ਕਰਕੇ ਰਾਤੋਂ ਰਾਤ ਨਿਬੜ ਗਿਆ।
ਅੱਛਾ, ਚਲੋ, ਨਹੀਂ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਕਿ ਗ੍ਰਾਹਕ ਨੂੰ ਮੋੜਿਆ ਜਾਵੇ।
ਹੁਣ ਤਾਂ ਪਤਾ ਹੀ ਖੁੱਲ੍ਹ ਵੀ ਗਈ ਹੈ, ਜੇ ਕੋਲ ਹੋਊਗਾ ਤਾਂ ਵੇਚਣਾ ਹੀ ਹੈ ਜੀ।
ਹਾਂ, ਕੋਲ ਹੋਊਗਾ ਤਾਂ ਵੇਚਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਤੇ ਕੱਲ ਤੱਕ ਉਮੀਦ ਕਰ ਸਕਦੇ ਹਾਂ?
ਹਾਂਜੀ ਹਾਂਜੀ, ਗੱਡੀ ਆਉਣ ਦੇ ਬਾਅਦ ਨਾਲ ਨਾਰਮਲ ਹੋ ਜਾਏਗਾ, ਚੱਲ ਜਾਏਗਾ।
ਕੱਲ ਸ਼ਾਮ ਤੱਕ ਆ ਜਾਣੀ ਗੱਡੀ।
ਠੀਕ ਹੈ, ਕੱਲ ਸ਼ਾਮ ਤੱਕ।
ਹਾਂਜੀ।
ਚਲੋ, ਬਹੁਤ ਸ਼ੁਕਰੀਆ ਜੀ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਕੁਮਾਰ।
ਜੀ ਤੁਹਾਡਾ?
ਜਸਵੰਦਰ ਜੀ।
ਠੀਕ ਹੈ ਜੀ। ਤੇ ਰਜਿੰਦਰ, ਜਸਵਿੰਦਰ ਦੋਨਾਂ ਨੇ ਕਹਿਤਾ ਕਿ ਕੱਲ ਤੱਕ ਉਮੀਦ ਕਹਿੰਦੇ ਜਤਾ ਸਕਦੇ ਆ, ਕੱਲ ਨੂੰ ਕਹਿੰਦੇ ਚੱਲੂਗਾ ਜੀ, ਕਿਸੇ ਨੂੰ ਨਹੀਂ ਮੋੜਦੇ।
ਨਹੀਂ, ਚੱਲੂਗਾ ਜੀ ਕੰਮ ਚੱਲ।
ਤਾਂ ਪੈਨਿਕ ਹੋਣ ਦੀ ਲੋੜ ਨਹੀਂ ਹੈ, ਉਨਾ ਕੁ ਮੋਟਰਸਾਈਕਲ ਜਾਂ ਗੱਡੀ 'ਚ ਤੁਹਾਡੇ ਤੇਲ ਹੋਣਾ ਹੀ ਹੈ ਕਿ ਕੱਲ ਤੱਕ ਸਰ ਸਕੇ।
ਨਹੀਂ, ਬੰਦੇ ਵੇਚਿਆ ਤਾਂ ਚੌਵੀ ਘੰਟੇ ਚੱਲਦਾ ਸਾਡਾ ਤਾਂ ਜੀ, ਸਾਡਾ pump ਤਾਂ ਚੌਵੀ ਘੰਟੇ ਚੱਲਦਾ ਜੀ।
ਬਾਕੀ ਨਹੀਂ ਨਹੀਂ, ਜਿਹੜੀ ਪਬਲਿਕ, ਮੈਂ ਉਹਨਾਂ ਨੂੰ ਕਹਿ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਤੇਲ ਪਾਉਣਾ ਸੀ ਜੀ, ਤੇ ਇਹ ਕਹਿੰਦੇ ਡਰਾਈ ਹੋ ਚੁੱਕਾ।
ਹਾਂਜੀ। ਅੱਛਾ ਅੱਛਾ, ਕਦੋਂ ਤੱਕ ਹੁਣ ਆਉਣਾ ਫਿਰ ਤੇਲ ਅਵੇਲੇਬਲ?
ਕੱਲ੍ਹ ਕੱਲ੍ਹ ਤੱਕ ਆ ਜਾਏ।
ਕੱਲ੍ਹ ਸ਼ਾਮ ਤੱਕ? ਠੀਕ ਹੈ, ਕੱਲ੍ਹ ਸ਼ਾਮ ਤੋਂ ਫਿਰ ਨਾਰਮਲ ਹੋ ਜੂ ਫਿਰ ਸਾਰੇ।
ਹਾਂ, ਨਾਰਮਲ,
ਬਿਲਕੁਲ ਚੱਲ ਪੈਣਾ, ਜਿੱਦਾਂ ਜਿੱਦਾਂ pump ਆਈ ਜਾਣਾ, ਤੇਲ ਆਈ
ਚਲੋ ਠੀਕ ਹੈ, ਓਕੇ, thank.
ਕਿਉਂਕਿ ਪ੍ਰਸ਼ਾਸਨ ਦੀ ਤੇ ਟਰੱਕ ਆਪਰੇਟਰਸ ਦੀ ਬੈਠਕ ਹੋਈ ਸੀ ਜਲੰਧਰ, ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਹੜਤਾਲ ਜਿਹੜੀ ਜਿਹੜਾ ਧਰਨਾ ਸੀ, ਹੜਤਾਲ ਸੀ, ਉਹ ਖਤਮ ਹੈ।
ਜਾਣਾ ਪੰਪਾਂ 'ਤੇ।
ਚਲੋ, ਉਮੀਦ ਕਰਦੇ ਹਾਂ ਕਿ ਕੱਲ ਤੱਕ ਨਾਰਮਲਾਈਜ਼ ਹੋ ਜਾਊ। ਬਹੁਤ ਸ਼ੁਕਰੀਆ ਜੀ। ਤਰਜਿੰਦਰ, ਜਸਵਿੰਦਰ ਉਹਨਾਂ ਦੀ ਮੁਸਕਾਨ ਜਿਹੜੀ ਉਹ ਦੱਸਦੀ ਆ ਕਿ
ਨਹੀਂ ਹੋਣਾ ਚਾਹੀਦਾ, ਕੰਮ ਚੱਲਣਾ ਚਾਹੀਦਾ, ਬੰਦ ਕਰਕੇ ਕੀ ਕਰਨਾ ਜੀ, ਕੰਮ ਤਾਂ ਚੱਲਣਾ ਚਾਹੀਦਾ ਜੀ।
ਹੈ ਕੰਮ ਚੱਲਣਾ ਚਾਹੀਦਾ।
ਜੇ ਕੰਮ ਚੱਲੂਗਾ ਵੀ ਤੁਹਾਨੂੰ ਪਤਾ ਹੀ ਕਾਰੋਬਾਰ ਤਾਂ ਤਦ ਹੀ ਚੱਲਣਾ ਜੀ, ਸਾਰਿਆਂ ਵਾਸਤੇ ਵੀ ਤਦ ਹੀ ਠੀਕ ਰਹੂਗਾ, ਸਭ ਕੁਝ ਤਾਂ ਹੀ ਚੱਲਦਾ ਜੀ।
ਹਾਂ, ਪਰ ਸੈਲਰੀ ਵੀ ਤਾਂ ਹੀ ਆਣੀ ਆ। ਨਹੀਂ ਤਾਂ ਨਹੀਂ ਤਾਂ ਤੁਹਾਨੂੰ ਵੀ ਹੜਤਾਲ ਕਰਨੀ ਪੈਣੀ।
ਦੇਖੋ, ਜੇ ਕੰਮ ਨਹੀਂ ਚੱਲੂਗਾ ਤਾਂ ਸਾਡਾ ਵੀ ਤੁਹਾਨੂੰ ਪਤਾ ਹੀ ਹੈ ਜੀ, ਕੰਮ ਕਰਾਂਗੇ ਉਹਦੇ ਨਾਲ ਹੀ ਕੰਮ।
ਜੀ ਜੀ, ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ, thank you, ਮਿਹਰਬਾਨੀ ਸਰ, ਮਿਹਰਬਾਨੀ।
ਉਹ ਚਾਹ ਪਾਣੀ ਸਰ ਜੀ।
ਤਾਂ ਇਹ petrol pump ਉਹਨਾਂ ਨੇ ਕਿਹਾ ਡਰਾਈ ਹੋ ਚੁੱਕਾ ਹੈ ਜੀ। ਮੈਂ ਇਹਦੇ ਨਾਲ ਦੀ ਨਾਲ ਦੱਸਦਾ, ਲੁਧਿਆਣੇ ਵਿੱਚ ਸਾਢੇ ਤਿੰਨ ਸੌ petrol pump ਡਰਾਈ ਹੋ ਗਏ ਅੱਜ। ਇਹ ਇਦਾਂ ਦੀ ਸਥਿਤੀ ਬਣਦੀ ਜਾ ਰਹੀ ਹੈ। ਕਮੈਂਟਸ ਵਿੱਚ ਤੁਸੀਂ ਨਾਲ ਦੀ ਨਾਲ ਲੈਂਦੇ ਰਹੋ ਸਾਡੇ ਪਰਿਵਾਰ ਮੈਂਬਰਾਂ ਦੇ।
ਕਹਿੰਦੇ ਕੁਝ ਔਖਾ ਨਹੀਂ ਹੋਣ ਲੱਗਾ, ਇੱਕ ਇੱਕ ਦੋ ਦਿਨ ਸਾਈਕਲ ਚਲਾ ਲਓ।
ਹਾਂ, ਸ਼ਾਇਦ ਸਰਕਾਰ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੀ ਆ ਕਿ ਡੈਨਮਾਰਕ 'ਚ ਸਾਈਕਲ ਚਲਾਉਂਦੇ ਲੋਕ ਜ਼ਿਆਦਾ।
ਉਹ
ਕਹਿੰਦੇ ਉਹ ਆਦਤ ਪਾਓ ਘੱਟੋ ਘੱਟ ਸ਼ਹਿਰ 'ਚ।
ਕਹਿੰਦੇ ਕਿ ਕੱਲ੍ਹ ਸਾਰੇ pump ਤੇ ਤੇਲ ਮਿਲਣਾ ਸ਼ੁਰੂ ਹੋ ਜਾਣਾ।
ਬਾਈਕ ਆਪਣੇ ਵੱਲ ਕਰਕੇ ਬੋਲੋ ਨਾ। ਅੱਛਾ ਬੋਲੋ।
ਕਹਿੰਦੇ ਕੱਲ੍ਹ ਸਾਰੇ pump ਤੇ ਤੇਲ ਮਿਲਣਾ ਸ਼ੁਰੂ ਹੋ ਜਾਣਾ ਜੀ।
ਦੇਖੋ, ਉਮੀਦ ਜਤਾਈ ਜਾ ਰਹੀ ਹੈ, ਜਿੰਨੀ ਕਿ ਮੈਂ ਪ੍ਰਸ਼ਾਸਨ ਦੀ ਗੱਲਬਾਤ ਸੁਣੀ ਆ, ਪੱਤਰਕਾਰਾਂ ਦੇ ਨਾਲ ਜਲੰਧਰ ਦਾ ਪ੍ਰਸ਼ਾਸਨ ਗੱਲਬਾਤ ਕਰ ਰਿਹਾ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਮੈਂ ਅੱਧਾ ਕੁ ਘੰਟਾ ਪਹਿਲਾਂ ਚਰਚਾ ਸੁਣੀ ਸੀ ਕਿ ਛੇ ਸੱਤ ਘੰਟੇ ਤੱਕ ਸਾਰਾ ਕੁਝ ਨਾਰਮਲਾਈਜ਼ ਹੋ ਜਾਏਗਾ। ਲੇਕਿਨ ਹੁਣ ਅਸੀਂ ਸ਼ਹਿਰ ਵਿੱਚ ਆਪਣੇ ਜਿੰਨੇ petrol pump ਆ ਉਹਨਾਂ ਤੇ ਵਿਜ਼ਿਟ ਕਰ ਰਹੇ ਆ। ਦੋ ਜਗ੍ਹਾ ਸਾਡੀ ਗੱਲਬਾਤ ਹੋਈ ਹੈ। ਇੱਕ ਜਣਿਆਂ ਨੇ ਤਾਂ ਇਹ ਕਿਹਾ ਕਿ ਗੱਡੀ ਪਰਸੋਂ ਤੱਕ ਆ ਜਾਏਗੀ, ਲੇਕਿਨ ਉਹ ਕਹਿੰਦੇ ਸਾਡੇ ਕੋਲ ਪੈਟਰੋਲ ਹੈਗਾ, ਅਸੀਂ ਕਿਸੇ ਨੂੰ ਖਾਲੀ ਨਹੀਂ ਮੋੜ ਰਹੇ, ਕਿਸੇ ਨੂੰ ਮੋਟਰਸਾਈਕਲ ਵਾਲੇ ਨੂੰ ਦੋ ਸੌ, ਕਿਸੇ ਨੂੰ ਪੰਜ ਸੌ ਦਾ ਤੇਲ ਪਾ ਰਹੇ ਹਾਂ, ਗੱਡੀਆਂ ਵਾਲੇ ਨੂੰ ਹਜ਼ਾਰ ਪੰਦਰਾਂ ਸੌ ਤੱਕ ਪਾ ਰਹੇ ਹਾਂ। ਤੇ ਦੂਜੇ ਪਾਸੇ ਅਸੀਂ ਇੱਥੇ ਆਏ ਹਾਂ ਬੰਗਾ ਰੋਡ ਤੇ, ਤਾਂ ਸਤਲੁਜ petrol pump ਵਾਲਿਆਂ ਨੇ ਕਿਹਾ ਕਿ ਉਹ ਕਹਿੰਦੇ ਕਿ ਗੱਡੀ ਆ ਜਾਏਗੀ ਕੱਲ੍ਹ ਨੂੰ, ਕੱਲ੍ਹ ਨੂੰ ਸਾਰਾ ਕੁਝ ਉਮੀਦ ਹੈ ਕਿ ਨਾਰਮਲ ਹੋ ਜਾਏਗਾ। ਔਰ ਉਹਨਾਂ ਨੇ ਵੀ ਕਿਹਾ ਕਿ ਸਾਨੂੰ ਵੀ, ਅਸੀਂ ਵੀ ਆਪਣਾ ਕੰਮ ਚਲਾਉਣਾ, petrol pump ਦੇ ਜਿਹੜੇ EMPLOYEE ਉਹਨਾਂ ਨੇ ਕਿਹਾ, ਤਾਂ ਉਹ ਕਹਿੰਦੇ ਅਸੀਂ ਵੀ ਆਪਣਾ ਕੰਮ ਚਲਾਉਣਾ ਤੇ ਡੈਫੀਨੇਟਲੀ ਕੱਲ੍ਹ ਨੂੰ ਜਦੋਂ ਤੇਲ ਆਏਗਾ ਤਾਂ ਉਹ ਕਹਿੰਦੇ ਪਹਿਲਾਂ ਵਾਂਗਰੋਂ ਜਿੱਦਾਂ ਲੋਕਾਂ ਦੀ ਡਿਮਾਂਡ ਹੋਊਗੀ ਉਸ ਤਰੀਕੇ ਨਾਲ ਸਪਲਾਈ ਹੋਈ ਜਾਏਗੀ। ਪਰ ਦੇਖੋ, ਤੇਲ ਤੇ ਅਸੀਂ ਕਿੰਨੇ ਨਿਰਭਰ ਹੋ ਗਏ ਹਾਂ, ਇਮੈਜਿਨ ਨਹੀਂ ਕਰ ਸਕਦੇ ਅਸੀਂ ਆਪਣੀ ਲਾਈਫ ਇਸ ਸਮੇਂ ਦੋ ਹਜ਼ਾਰ ਚੌਵੀ ਚ ਤੇਲ ਤੋਂ ਬਿਨਾਂ।
ਜੀ
ਪਰ ਫਿਰ ਵੀ ਅਸੀਂ ਇੱਕ ਬੇਨਤੀ ਜ਼ਰੂਰ ਕਰ ਦੇਣੀ ਚਾਹੁੰਦੇ ਹਾਂ ਜਿੰਨੇ ਵੀ ਸਾਡੇ ਵਿਊਅਰ, ਸਾਡੀ ਫੈਮਿਲੀ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਰਹਿੰਦੇ ਆ, ਕਿ ਜੇਕਰ ਕੋਈ ਬਲੈਕ 'ਚ ਤੁਹਾਨੂੰ ਤੇਲ ਖਰੀਦਣ ਨੂੰ ਕਹਿੰਦਾ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਲਈਓ, ਕਿਉਂਕਿ ਹੁਣ ਜਿਹੜੇ ਜਮਾਖੋਰੀ ਜਿਨ੍ਹਾਂ ਨੇ ਕੀਤੀ ਹੈ, ਕਿਉਂਕਿ ਪਹਿਲਾਂ ਤਾਂ ਜਮਾਖੋਰੀ ਕਰਨੀ ਨਹੀਂ ਸੀ ਚਾਹੀਦੀ, ਸਾਰਿਆਂ ਨੂੰ ਹੱਕ ਦੀ ਚੀਜ਼ ਮਿਲਣੀ ਚਾਹੀਦੀ ਸੀ। ਜੇ ਕੋਈ ਜਮਾਖੋਰੀ ਕਿਸੇ ਨੇ ਕੀਤੀ ਹੈ, ਚੀਜ਼ ਤੁਹਾਨੂੰ ਮਹਿੰਗੇ ਭਾਅ ਵੇਚਣਾ ਚਾਹੁੰਦਾ ਹੈ, ਤਾਂ ਇੱਕ ਵਾਰੀ ਸੰਪਰਕ ਕਰ ਲਈਓ, ਕਿਉਂਕਿ ਉਹ ਬੰਦਾ ਫਿਰ ਦੋਸ਼ੀ ਹੈ, ਸਜ਼ਾ ਦਾ ਹੱਕਦਾਰ ਹੈ। ਦੂਜੀ ਗੱਲ, ਪੈਨਿਕ ਨਾ ਹੋਇਓ, ਕੱਲ ਤੱਕ ਸਾਰਾ ਕੁਝ ਠੀਕ ਹੋ ਜਾਣਾ। ਵੀਡੀਓ ਨੂੰ ਸ਼ੇਅਰ ਇਸ ਕਰਕੇ ਕਰ ਦਿਓ ਤਾਂ ਜੋ ਜਿਹੜੇ ਲੋਕ ਪੈਨਿਕ ਹੋ ਚੁੱਕੇ ਆ, ਘਬਰਾ ਰਹੇ ਆ, ਡਰ ਰਹੇ ਆ, ਜਾਂ ਇੱਧਰ ਉੱਧਰੋਂ ਤੇਲ ਦਾ ਇੰਤਜ਼ਾਮ ਕਰਨ ਲਈ ਕਿਸੇ ਨਾ ਕਿਸੇ ਨੂੰ ਕਹਿ ਰਿਹਾ ਕਿ ਕੋਈ ਗੱਲ ਨਹੀਂ ਮੈਂ ਪੈਸੇ ਵੱਧ ਦੇ ਦਿੰਦਾ, ਉਹਨਾਂ ਦਾ ਨੁਕਸਾਨ ਨਾ ਹੋਵੇ। ਅਸੀਂ ਵੀਡੀਓ ਅਵੇਅਰਨੈਸ ਕਰਨ ਲਈ ਬਣਾ ਰਹੇ ਹਾਂ ਤਾਂ ਜੋ ਥੋੜੀ ਅਵੇਅਰਨੈਸ ਆ ਸਕੇ। ਹੁਣ ਅਸੀਂ ਜਾ ਰਹੇ ਹਾਂ ਜੀ ਮਹਾਲੋ ਦੇ ਕੋਲ petrol pump ਜਿਹੜਾ ਇੱਥੇ ਹੈਗਾ ਆ। ਵੈਸੇ ਇੱਕ ਗੱਲ ਸਮਝਣ ਵਾਲੀ ਹੈ ਨਾ, ਪੈਟਰੋਲ ਤੇ ਡੀਜ਼ਲ ਦੋਵੇਂ ਪੈਂਦੇ, ਪਰ ਆਪਾਂ ਕਹਿੰਦੇ petrol pump ਹੈ।
ਜੀ।
ਹੈ ਵੈਸੇ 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 ਗੱਲ ਹਾਂ, ਪੀਡੀ ਕਹਿ ਦੋ, P D pump, P D pump, petrol diesel pump.
pump pump ਇਕੱਲਾ pump ਵੀ ਨਹੀਂ ਕਹਿ ਸਕਦੇ। ਕਿਹੜੀ ਹਾਂ
No, what a innovation. ਲਓ ਜੀ, ਅਸੀਂ ਇਸ ਸਮੇਂ ਮਹਾਲੋਂ ਜਿਹੜਾ pump ਹੈ ਉੱਥੇ ਪਹੁੰਚ ਗਏ ਹਾਂ ਔਰ ਇੱਥੇ ਤੇਲ ਨਾਰਮਲ ਜਿਹੜਾ ਗੱਡੀਆਂ ਵਿੱਚ ਪਾਇਆ ਜਾ ਰਿਹਾ ਹੈ, ਪਾ ਰਹੇ ਆ।
ਰਸ ਮੈਂ ਕਹਿੰਦਾ ਸੂਰੀ ਸਾਹਿਬ ਅਸੀਂ ਪੋਇਲ ਹੀ ਹੈ ਫਿਰ
ਆਪਾਂ ਵੀ ਇੱਥੋਂ ਤੇਲ ਪਵਾ ਲੈਂਦੇ ਹਾਂ।
ਜੀ।
ਔਰ ਦੂਜੀ ਗੱਲ, ਇੱਥੇ ਬਹੁਤਾ ਰਸ਼ ਵੀ ਨਹੀਂ ਆ, ਗੱਡੀਆਂ ਵੀ ਦੋ ਚਾਰ ਕੀ ਖੜੀਆਂ ਮੇਰੇ ਖਿਆਲ, ਔਰ ਵਹੀਕਲਸ ਵੀ ਬਹੁਤੇ, ਟੂ ਵੀਲਰ ਵੀ ਬਹੁਤੇ ਜ਼ਿਆਦਾ ਨਹੀਂ ਆ। ਤਾਂ ਆਪਾਂ ਗੱਡੀ ਇੱਕ ਸਾਈਡ ਤੇ ਲਾ ਦਈਏ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਅੱਛਾ, ਮੈਨੂੰ ਹੁਣ ਪਤਾ ਕੀ ਮਹਿਸੂਸ ਹੋ ਰਿਹਾ ਕਿ ਜਦ ਨਾ ਆਪਾਂ ਛੋਟੇ ਹੁੰਦੇ ਫਿਲਮਾਂ ਨਾਟਕ ਦੇਖਦੇ ਸੀਗੇ, ਉਹ ਆਪਣੀ ਮਨ ਦੀ ਗੱਲ ਵੀ ਬੋਲਣੀ ਪੈਂਦੀ ਸੀਗੀ। ਕਹਿੰਦੇ ਇਹ ਮਨ ਦੀ ਗੱਲ ਕਿਉਂ ਬੋਲ ਰਹੇ ਆ? ਹੁਣ ਹੁਣ ਅਸੀਂ ਵੀ ਮਨ ਦੀ ਗੱਲ ਜਿਹੜੀ ਇਹ ਬੋਲਦੇ ਆ, ਗੱਡੀ ਸਾਈਡ ਤੇ ਲਾ ਦਈਏ, ਖੜ ਜਾਈਏ, ਨਹੀਂ ਤਾਂ ਐਕਸਪਲੇਨ ਕਰਨਾ ਬਹੁਤ ਜ਼ਰੂਰੀ ਹੈ ਨਾ। ਆ ਜਾਓ। ਤਾਂ ਤਸਵੀਰਾਂ ਅਸੀਂ ਤੁਹਾਨੂੰ
ਚੱਲ ਠੀਕ ਆ, ਸਵੇਰੇ ਲੈ ਜਾਵਾਂਗੇ।
ਕੀ ਕਹਿੰਦੇ ਕੀ ਕਹਿੰਦੇ
ਉਹ ਕਹਿੰਦੇ ਸੀ ਸਵੇਰੇ ਮਿਲ ਜਾਣਾ, ਕੋਈ ਗੱਲ ਨਹੀਂ।
ਸਵੇਰੇ ਮਿਲ ਜਾਣਾ। ਹੁਣ ਤੁਹਾਨੂੰ ਭੇਜਿਆ ਕੱਲ ਹੈ ਨਹੀਂ ਕਹਿੰਦੇ ਤੇਲ।
ਨਹੀਂ ਨਹੀਂ ਹੈਗਾ, ਫਿਰ ਪੱਠੇ ਕੁਤਰਨੇ ਜੀ ਮੈਂ।
ਅੱਛਾ ਅੱਛਾ ਅੱਛਾ, ਕੈਨੀ ਚ ਨਹੀਂ ਪਾ ਕੇ ਦਿੱਤਾ।
ਨਹੀਂ ਨਹੀਂ, ਮੈਂ ਹੀ ਨਹੀਂ ਪਾਇਆ, ਮੈਂ ਪੱਠੇ ਕੋ।
ਹੂੰ, ਅੱਛਾ, ਤੁਸੀਂ ਨਹੀਂ ਪਵਾਇਆ, ਉਹ ਕਹਿੰਦੇ ਮਿਲ ਜੂ ਸਵੇਰ ਨੂੰ। ਠੀਕ ਹੈ, ਠੀਕ ਹੈ ਜੀ। ਤੁਸੀਂ ਆ ਗਏ ਇੱਥੇ, ਮੈਨੂੰ ਲੱਗਦਾ ਤੁਹਾਨੂੰ ਜ਼ਰੂਰੀ ਚਾਹੀਦਾ।
ਹਾਂਜੀ ਹਾਂਜੀ, ਪਵਾਉਣਾ ਪੈਣਾ ਜੀ, ਚਾਹੀਦਾ ਹੁੰਦਾ।
ਇਹ ਭਾਜੀ ਸਾਨੂੰ ਪਿਛਲੇ petrol pump ਤੇ ਵੀ ਮਿਲੇ ਸੀਗੇ।
ਹਾਂਜੀ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਕਹਿੰਦੇ? ਕੋਈ ਗੱਲ
ਉਹ ਨਹੀਂ ਪਾਉਂਦੇ ਪਏ, ਲੱਗਦਾ ਹੁਣ ਪੈ ਜਾਣਾ ਹੁਣ ਤੇਲ।
ਪੁੱਛ ਲੈਂਦੇ, ਪੁੱਛ ਲੈਂਦੇ। ਨਾਰਮਲੀ ਪਾ ਰਹੇ ਆ ਜੀ ਤੇਲ?
ਨਾਰਮਲ ਨਾਰਮਲ ਭਾਜੀ, ਐਨ ਵਧੀਆ।
ਨਾਰਮਲ, ਠੀਕ ਹੈ ਜੀ, ਠੀਕ ਹੈ ਜੀ।
ਹੋਰ ਭਾਜੀ ਕਿੱਦਾਂ ਜੀ?
ਤੁਸੀਂ ਕੈਨੀਆਂ ਭਰਾ ਰਹੇ ਹੋ?
ਇਹ ਕਹਿੰਦੇ ਆ ਟਰੈਕਟਰ ਵਾਸਤੇ ਕਣਕ ਕਣਕ ਵੀ ਬੀਜਣੀ ਆ ਮਟਰਾਂ ਵਾਲੀ।
ਅੱਛਾ, ਟਰੈਕਟਰ ਵਾਸਤੇ। ਓਕੇ, ਹਾਂ, ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ ਜੀ। ਆਓ ਜੀ, ਅੱਗੇ ਦਿਖਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਜੀ?
ਹੋਰ ਸਰ ਸਿਹਤਾਂ ਜੀ ਵਧੀਆ?
ਪਾ ਰਹੇ ਗੱਡੀ 'ਚ ਤੇਲ ਜੀ?
ਆਏ ਬਾਹਰ ਹੈ ਜੀ, ਬਾਹਰ ਹੈ।
ਚਲੋ ਸ਼ੁਕਰ। ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਆਪ ਸ਼ੁਕਰ ਕਰਦਾ ਪਰਮਾਤਮਾ ਦਾ ਵੀ ਮਿਲ ਗਿਆ।
ਹਾਂਜੀ ਹਾਂਜੀ, ਹੜਤਾਲ ਤਾਂ ਖਤਮ ਹੋ ਗਈ ਨਾ ਜੀ, ਤੀਹ ਦਿਨ ਦਾ ਅੱਗੇ ਸਮਾਂ ਪੈਣ ਮਿਲ ਗਿਆ।
ਹਾਂਜੀ, ਠੀਕ ਹੈ ਜੀ। ਨਾਲੇ ਕਹਿੰਦੇ ਕੱਲ ਦੇ ਦਿਨ ਵੀ ਹੈ
ਕਿਸ ਚੀਜ਼ ਲਈ ਜੀ?
ਆ ਪੈਟਰੋਲ ਦੀ ਹੜਤਾਲ।
ਨਹੀਂ ਨਹੀਂ, ਜੋ ਲੇਟੈਸਟ ਅਪਡੇਸ਼ਨ ਇਹ ਆ ਰਹੀ ਹੈ ਕਿ ਪ੍ਰਸ਼ਾਸਨ ਤੇ ਟਰੱਕ ਆਪਰੇਟਰਸ ਦੀ ਬੈਠਕ ਹੋਈ ਸੀਗੀ ਤਾਂ ਉਹਨਾਂ ਨੇ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ ਔਰ ਔਰ ਕੱਲ ਤੱਕ ਪੂਰਾ।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ। ਜਨਤਾ ਦੁਖੀ ਨਹੀਂ ਹੋਊਗੀ।
ਹਾਂਜੀ, ਆਮ ਜਨਤਾ ਦੀ ਦੇਖੋ, ਇਹ ਐਸੈਂਸ਼ੀਅਲ ਗੁੱਡਸ ਹੀ ਆਉਂਦਾ ਨਾ ਇਹ, ਇਹਦੇ ਬਿਨਾਂ ਜ਼ਿੰਦਗੀ ਖੜ ਜਾਂਦੀ ਹੈ ਅੱਜ ਕੱਲ ਦੇ ਹਾਲਾਤਾਂ ਦੇ ਹਿਸਾਬ ਨਾਲ।
ਹਾਂਜੀ, ਨਹੀਂ ਤਾਂ ਬਹੁਤ ਪਰੇਸ਼ਾਨ ਸੀਗਾ ਜੀ। ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਸਰ, ਬਹੁਤ ਸ਼ੁਕਰ ਹੈ। ਤੁਸੀਂ ਤੇਲ ਪਵਾ ਲਓ ਕਿ ਹੋਰ ਨਾ ਵਾਰੀ ਲੈ ਜਾਵੇ।
ਭਾਈ ਆਇਓ ਮਾੜਾ, ਕਿਰਪਾ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਕਿੱਦਾਂ ਪੁੱਤਰਾ?
ਠੀਕ ਠਾਕ ਜੀ।
ਡਟੇ ਪਏ ਮੋਰਚੇ ਤੇ ਹੈਂ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹੋਰ ਦਿੰਦੇ ਤਾਂ ਹੈ ਨਹੀਂ ਤੇਲ।
ਦਿੰਦੇ ਨਹੀਂ, ਕੀ ਕਹਿੰਦੇ ਜੀ?
ਹਾਂ, ਉਹ ਕਹਿੰਦੇ ਨਹੀਂ ਦੇਣਾ। ਪੁੱਛ ਲਓ।
ਕੀ ਕੀ ਹੋ ਗਿਆ ਜੀ?
ਟੈਂਕੀ ਫੁੱਲ, ਟੈਂਕੀ ਫੁੱਲ ਹੈ, ਟੈਂਕੀ ਫੁੱਲ ਹੈ। ਮੈਂ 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 ਕਹਿੰਦਾ ਫੁੱਲ ਹੈ, ਮੈਂ ਲੈ ਕੇ ਆਇਆ ਯਾਰ ਕੇ ਨਹੀਂ।
ਪਰ ਕੱਲ ਤੱਕ ਨਾਰਮਲ ਹੋ ਜਾਣਾ ਜੀ, ਨਾਰਮਲ ਹੋ ਜਾਣਾ ਜੀ, ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ ਜੀ।
ਹਾਂ,
ਠੀਕ ਹੈ, ਹੁਣ ਐਵੇਂ ਐਵੇਂ ਆਪਾਂ ਕੋਈ ਨਹੀਂ ਸਮਝ ਗਏ ਜੀ, ਬਜ਼ੁਰਗ ਆ ਸਾਡੇ, ਸਾਰਿਆਂ ਦੇ ਬਜ਼ੁਰਗ ਸਾਂਝੇ ਹੀ ਹੁੰਦੇ ਆ।
ਓਕੇ।
ਠੀਕ ਹੈ ਜੀ। ਕੀ ਨਾਮ ਕੀ ਤੁਹਾਡਾ ਜੀ?
ਹੋਰ ਡਾਕਟਰ ਗੁਰਪਾਲ ਸਿੰਘ।
ਅੱਛਾ, ਡਾਕਟਰ ਸਾਹਿਬ, ਚਲੋ ਬਹੁਤ ਸ਼ੁਕਰੀਆ ਸਰ।
ਹਾਂ, ਮਿਲਦੇ ਤਾਂ ਰਹਿੰਦੇ ਰੋਜ਼। ਹੋਰ
ਪੈਨਿਕ ਹੋਣ ਦੀ ਲੋੜ ਨਹੀਂ ਸਰ, ਹੋ ਗਿਆ।
ਅੱਛਾ, ਚਲੋ ਠੀਕ। ਉਹ ਪਤਾ ਕੀ ਹੈ, ਉਹ ਪਵਾ ਤਾਂ ਮੈਂ ਟੈਂਕੀ ਤੋਂ ਉੱਥੇ ਹੀ ਫੁੱਲ ਕਰਾ ਲਿਆ ਸੀ।
ਹਾਂਜੀ ਜੀ ਜੀ
ਆ ਮੈਨੂੰ ਹੁਣੇ ਮੁੰਡੇ ਨੇ ਜਾ ਕੇ ਦੱਸਿਆ, ਕਹਿੰਦੇ ਪਤਾ ਕੀ ਹੈ ਅੰਕਲ, ਤੁਸੀਂ ਪਵਾ ਲਿਓ ਹੋਰ।
ਕੀ ਹੋਇਆ ਜੀ? ਹੈ ਕੀ ਕਹਿੰਦੇ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਹੈ ਜੀ। ਭਰੀ ਜਾਂਦੇ ਆ ਕਿੰਨਾ? ਦੋ ਸੌ, ਪੰਜ ਸੌ ਕਿ ਜਿੰਨਾ ਮਰਜ਼ੀ? ਚਲੋ ਠੀਕ ਹੈ, ਇਹਨਾਂ ਦੀ ਮਜਬੂਰੀ ਆ, ਸਾਰਿਆਂ ਨੂੰ ਤੇਲ ਦੇਣਾ ਹੈ।
ਭਾਜੀ ਟੈਂਕਰਾਂ ਦੀ ਲਿਮਟ ਨਾ।
ਹੈਂ
ਦੱਸੋ, ਉਹ ਵੇਖ ਕਿੰਨੀਆਂ ਜਾਂਦੀਆਂ ਉਧਰ, ਵੇਖੋ ਕਿੰਨੀਆਂ ਜਾਂਦੀਆਂ ਨਾ।
ਅਸੀਂ ਮਾਲਕਾਂ ਦੀ ਵੀ ਸੁਣਨੀ, ਤੁਹਾਨੂੰ ਪਤਾ ਹੀ ਆ।
ਡੀਜ਼ਲ ਹੈ ਜਾਂ ਕੋਈ ਵੀ ਹੈ, ਤੇਲ ਤਾਂ ਹੈ ਨਾ, ਤੇਲ ਤਾਂ
ਠੀਕ ਹੈ, ਪੈਟਰੋਲ ਨੂੰ ਜਿਹੜਾ ਆ ਇਹ ਲਿਮਟ 'ਚ ਦੇ ਰਹੇ ਆ ਤੇ ਡੀਜ਼ਲ ਦੀਆਂ ਕੈਨੀਆਂ ਭਰ ਰਹੇ ਆ, ਲੋਕਾਂ ਦਾ ਇਹ ਵੀ ਕਹਿਣਾ ਡੀਜ਼ਲ ਦੀ ਕੈਨੀ ਭਰ ਸਕਦੇ ਆ?
ਕਿੰਨੀਆਂ ਜਾਂਦੀਆਂ ਨਾ, ਡੀਜ਼ਲ ਹੈ ਜਾਂ ਪੈਟਰੋਲ ਹੈ, ਕਿੰਨੀ ਕਿਉਂ ਪਾਇਆ ਫੇ?
ਕਾਲੇ ਭਾਜੀ, ਉਹ ਪਿੱਛੇ ਵੀ ਪਬਲਿਕ ਆ।
ਚਲੋ ਅੰਕਲ ਜੀ, ਆਪਾਂ ਲੜੀਏ ਨਾ, ਲੜੀਏ ਨਾ। ਦੇਖੋ ਇਹ ਵੀ ਵਿਚਾਰੇ ਸਵੇਰ ਦੇ ਕੰਮ ਕਰ ਰਹੇ ਆ। ਕੀ ਹਾਲ ਚਾਲ ਜੀ? ਠੀਕ ਠਾਕ। ਦੇਖੋ ਉਹ ਵੀ ਵਿਚਾਰਾ ਤੰਗ ਹੋਇਆ ਪਿਆ, ਉਹਦੀ ਮੁਸੀਬਤ ਸਮਝ ਗਏ ਆਪਾਂ, ਲੜੀਏ ਨਾ ਆਪਾਂ। ਜਿੰਨੀਆਂ ਹੁਣ
ਜਿੰਨਾ ਜ਼ਿਆਦਾ ਜ਼ਿਆਦਾ ਪੈਂਦਾ। ਅਸੀਂ ਕਿਹੜਾ ਕਦੇ ਪਹਾੜੀਆਂ ਤੇ ਰਹਿਣ ਵਾਲੇ ਆ।
ਕੋਈ ਨਹੀਂ ਭਾਜੀ, ਮੈਂ ਤੁਹਾਡੇ ਗੁੱਸਾ ਗੁੱਸਾ ਨਾ ਹੋ, ਗੁੱਸਾ ਨਾ ਹੋ।
ਭਾਈ ਗੁੱਸੇ ਵਾਲੀ ਗੱਲਾਂ ਕਰਦੇ ਲੋਕ।
ਤੁਹਾਨੂੰ ਤੁਹਾਨੂੰ ਸੰਜੇ ਦੱਤ ਵਾਲੀ ਜਾਦੂ ਦੀ ਜੱਫੀ ਚਾਹੀਦੀ ਮੈਨੂੰ ਲੱਗਦਾ ਹੈ।
ਨਹੀਂ ਨਹੀਂ, ਉਹਦੀ ਗੱਲ ਭਾਜੀ।
ਦੇਖੋ ਇਹ ਵੀ ਲੋਕ ਪਰੇਸ਼ਾਨ, ਤੁਸੀਂ ਪਰੇਸ਼ਾਨ, ਰਲ ਮਿਲ ਕੇ ਜੱਫੀ ਹੁਣ ਜ਼ਿਆਦਾ ਨਹੀਂ ਪਾਣੀ, ਉਲਟਾ ਕੰਮ ਨਾ ਹੋ ਜਾਵੇ, ਪੁੱਠੇ ਹੱਥ ਨਾਲ ਨਾ ਗੱਡੀ ਚਲਾਉਣ ਲੱਗ ਪਵੇ। ਭਾਜੀ ਹੁਣ ਤੁਸੀਂ ਮੂਡ 'ਚ ਆ, ਮੈਂ ਕੰਮ ਕਰ ਰਿਹਾ,
ਜਾ ਆਪਣਾ ਤੇਲ ਪਵਾ ਲੈ ਜਾ ਯਾਰ ਭਰਾ।
ਤੁਸੀਂ ਮੂਡ 'ਚ। ਇੱਕ ਮਿੰਟ ਕਰ ਲੈਂਦੇ ਗੱਲ।
ਉਹ ਕਿੰਨੀ ਕਿਵੇਂ ਪਾਇਆ? ਡੀਜ਼ਲ ਪਾਇਆ ਫਿਰ ਡੀਜ਼ਲ ਵੀ ਤਾਂ ਤੇਲ ਹੀ ਹੈ। ਉਹ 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 ਕੀ ਚੀਜ਼ ਹੈ? ਮੈਨੂੰ ਦੱਸ ਦਿਓ ਉਹ ਚੀਜ਼ ਕੀ ਹੈ, ਮੈਨੂੰ ਦੱਸ ਦਿਓ ਚੀਜ਼, ਉਹ ਤੇਲ ਨਹੀਂ, ਉਹ ਤਾਂ ਵੀ ਚੱਲਣਾ ਯਾਰ। ਗੱਲ ਨਹੀਂ ਸਮਝ, ਦੂਏ ਪਾਸੇ ਜਾਂ ਤੀਏ ਪਾਸੇ ਪਾਵੇ। ਨਹੀਂ ਨਹੀਂ, ਗੱਲ ਨਹੀਂ ਸਮਝਦੇ ਪਿਆ। ਮੈਂ ਤਾਂ ਫਿਰ ਤਾਂ ਫੋਕੇ ਚੱਲਾਂ, ਮੈਂ ਵੀ ਇੱਥੇ ਕਰ ਮੈਂ ਵੀ ਇੱਥੇ ਫੋਕੇ ਨਹੀਂ ਫੋਟੋ ਖਿੱਚ ਲਈ ਹੈ। ਮੈਨੂੰ ਦੱਸੋ ਵੀ ਇਹ ਕਿਵੇਂ ਪੈ ਗਿਆ ਉਹਨਾਂ ਕਿੰਨੀਆਂ ਤੇਲ ਪਿਆ।
ਤਾਂ ਇਸ਼ੂ ਇੱਥੇ ਜਿਹੜਾ ਉਹ ਬਣਦਾ ਜਾ ਰਿਹਾ। ਪਰ ਦੇਖੋ ਮੈਨੂੰ ਤਾਂ ਇਹ ਲੱਗਦਾ ਕਿ ਜੇ ਆਪਣੇ ਕੋਲ ਸਫੀਸ਼ੀਐਂਟ ਪੈਟਰੋਲ ਹੈਗਾ, ਆਪਾਂ ਨੂੰ ਵੀ ਬੇਲੋੜਾ ਨਹੀਂ ਆਪਣੇ ਗੱਡੀਆਂ 'ਚ, ਆਪਣੀ ਕੈਨੀਆਂ 'ਚ ਰੱਖਣਾ ਚਾਹੀਦਾ। ਬੇਲੋੜਾ ਨਾ ਰੱਖੋ, ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਕੱਲ੍ਹ ਨੂੰ ਕੋਈ ਬੰਦਾ ਮਜਬੂਰ ਵੀ ਆ ਸਕਦਾ, ਉਹਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਆ।
ਖਤਰਾ ਵੀ ਆ, ਅੱਗ ਲੱਗ ਜਾਵੇ, ਐਵੇਂ ਆਪਾਂ ਲੈ ਕੇ ਲਿਆ ਕੇ ਘਰੇ ਰੱਖ ਦਈਏ।
ਹਾਂ, ਬੇਲੋੜਾ ਲਿਜਾਣ ਦੀ ਲੋੜ ਨਹੀਂ, ਜਮ੍ਹਾਂ ਕਰਨ ਦਾ ਕੋਈ ਫਾਇਦਾ ਨਹੀਂ ਆ। ਅਸੀਂ ਉਸ ਗੱਲ ਨੂੰ ਸਮਝੀਏ, ਕਿਉਂਕਿ ਜਦੋਂ ਬੇਲੋੜਾ ਲੈ ਕੇ ਜਾਵਾਂਗੇ ਉਹੀ ਕਿਸੇ ਹੋਰ ਦੇ ਵਹੀਕਲ 'ਚ ਪੈ ਜਾਊਗਾ। ਔਰ ਪੈਨਿਕ ਹੋਣ ਦੀ ਤਾਂ ਲੋੜ ਹੀ ਨਹੀਂ, ਕਿਉਂਕਿ ਕੱਲ੍ਹ ਤੱਕ ਸਾਰਾ ਕੁਝ ਨਾਰਮਲਾਈਜ਼ ਹੋ ਜਾਣਾ। ਇਹੀ ਤਾਂ ਅਸੀਂ ਮੈਸੇਜ ਜਿਹੜਾ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਆ। ਔਰ ਜਿਹੜੇ ਇਹ ਕਰਿੰਦੇ ਆ, ਇਹਨਾਂ ਦੀ ਵੀ ਮਜਬੂਰੀ ਸਮਝੀਏ।
ਐ ਚ ਬਾਰੇ ਪੁੱਤਰ
ਮੈਂ ਖਾਲੀ ਨਹੀਂ ਜਾਣਾ pump.
ਚਲੋ ਅੰਕਲ ਜੀ, ਤੁਸੀਂ ਅੜ ਕੇ ਲੜ ਕੇ,
ਨਹੀਂ ਲੜਨਾ ਨਹੀਂ ਮੈਂ, ਇਹ ਬੱਚੇ ਵੀ ਰੋਜ਼
ਇਹ ਡੀਜ਼ਲ ਪਾ ਦੇ, ਡੀਜ਼ਲ ਪਾ ਦੇ, ਗਾਰੰਟੀ ਸਾਡੀ ਕੋਈ ਨਹੀਂ।
ਜਿਹੜਾ ਡੀਜ਼ਲ ਵਿੱਚ ਪੈਟਰੋਲ ਇੱਕ ਨਹੀਂ ਨਹੀਂ ਇੱਕ ਇੱਕ
ਨਹੀਂ, ਤੁਸੀਂ ਕਹਿੰਦੇ ਡੀਜ਼ਲ ਹੈ ਨਾ, ਡੀਜ਼ਲ ਪਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ ਅਸੀਂ ਇਹ ਚੀਜ਼ ਨਹੀਂ ਦਿਖਾਣੀ। ਦੇਖੀ ਭਾਜੀ ਤੁਸੀਂ। ਚਲੋ ਇਹ ਮੈਂ ਐਕਚੁਅਲੀ ਇਹ ਇੰਨਾ ਪੁੱਛਣਾ ਚਾਹੁੰਦਾ ਸੀ ਕਿ pump ਤੇ ਕਿੰਨਾ ਕੁ ਤੇਲ ਹੋਰ ਅਵੇਲੇਬਲ ਹੈਗਾ, ਕਦੋਂ ਕੁ ਤੱਕ ਇਹ ਓਪਨ ਹੈ। ਪਰ ਹੁਣ ਉੱਥੇ ਥੋੜੀ ਜੀ ਕਸ਼ਮਕਸ਼ ਚੱਲ ਰਹੀ ਹੈ, ਥੋੜੀ ਜੀ ਤਲਖੀ ਚੱਲ ਰਹੀ ਹੈ, ਉਹ ਮੈਂ ਦਿਖਾਣਾ ਨਹੀਂ ਚਾਹੁੰਦਾ। ਮੈਂ ਚਾਹੁੰਦਾ ਕਿ ਇੱਕ ਚੰਗਾ ਮੈਸੇਜ ਹੀ ਜਾਵੇ, ਕਿਉਂਕਿ ਜਿਹੜੇ ਆ ਕਰਿੰਦੇ ਆ ਮੇਰੀ ਉਹਨਾਂ ਪ੍ਰਤੀ ਹਮਦਰਦੀ ਹੈ, ਉਹ ਵਿਚਾਰੇ ਸਵੇਰ ਦੇ ਲੱਗੇ ਹੋਏ ਆ। ਕਿਉਂਕਿ ਜਦੋਂ ਇਦਾਂ ਨਾ ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਖੜੇ ਹੁੰਦੇ ਆ, ਕੋਈ ਦੋ ਸੌ ਦਾ ਨੋਟ ਫੜਾ ਰਿਹਾ, ਕੋਈ ਪੰਜ ਸੌ ਦਾ ਨੋਟ ਫੜਾ ਰਿਹਾ, ਤਾਂ ਮੈਂ ਨਹੀਂ ਚਾਹੁੰਦਾ ਉਹ ਕਨਫਿਊਜ਼ ਹੋ ਜਾਣ, ਉਹਨਾਂ ਨੂੰ ਕੋਈ ਨੁਕਸਾਨ ਹੋਵੇ। ਕਿਉਂਕਿ ਸਵੇਰੇ ਮੈਂ ਦੋ ਕੁ ਜਗ੍ਹਾ ਸੁਣਿਆ, ਮੈਂ ਇੱਕ ਜਗ੍ਹਾ ਕਮੈਂਟ ਵੀ ਪੜ੍ਹਿਆ, ਇੱਕ ਬੰਦਾ ਦੱਸ ਰਿਹਾ ਸੀ ਸਾਡੀ ਵੀਡੀਓ ਤੇ ਕਮੈਂਟ ਕੀਤਾ ਤੇ ਉਹਨੇ ਵੀ ਮੈਨੂੰ ਕਿਹਾ ਸੀ ਕਿ ਭਾਜੀ ਕਹਿੰਦਾ ਵੀਡੀਓ ਜ਼ਰੂਰ ਇਹ ਗੱਲ ਕਰੀਓ। ਉਹ ਬੰਦਾ ਦੱਸ ਰਿਹਾ ਸੀ, ਕਹਿੰਦਾ ਕਿ ਮੈਂ ਕਿਸੇ ਤੇਲ ਪਵਾ ਲਿਆ, petrol pump ਵਾਲਾ ਇੰਨਾ ਕੁ ਕਨਫਿਊਜ਼ ਹੋ ਗਿਆ, ਉਹਨੇ ਮੇਰੇ ਤੋਂ ਪੈਸੇ ਨਹੀਂ ਲਏ। ਪਰ ਉਹ ਕਹਿੰਦਾ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਉਹਨੂੰ ਪੈਸੇ ਦੇ ਕੇ ਆਇਆ ਕਿ ਭਾਜੀ ਮੈਂ ਤੁਹਾਨੂੰ ਪੈਸੇ ਨਹੀਂ ਪੇ ਕੀਤੇ, ਤੁਸੀਂ ਮੇਰੇ ਗੱਡੀ 'ਚ ਜਾਂ ਉਹਦੇ ਕੋਲ ਕੈਨੀ ਸੀ, ਕੀ ਚੀਜ਼ ਸੀ ਮੈਨੂੰ ਹੁਣ ਐਗਜ਼ੈਕਟਲੀ ਯਾਦ ਨਹੀਂ, ਕਹਿੰਦਾ ਤੁਸੀਂ ਉਹ 'ਚ ਤੇਲ ਪਾਤਾ ਪਰ ਮੇਰੇ ਤੋਂ ਪੈਸੇ ਨਹੀਂ ਲਏ। ਤਾਂ ਤੇਲ ਇੱਥੇ ਵੀ ਅਵੇਲੇਬਲ ਹੈ ਜੀ, ਔਰ ਹੋਪਫੁਲੀ ਕੱਲ ਸ਼ਾਮ ਤੱਕ ਸਾਰਾ ਕੁਝ ਨਾਰਮਲ ਹੋ ਜਾਏਗਾ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਤਸਵੀਰਾਂ ਤੁਹਾਨੂੰ ਮਹਾਲੋ ਤੋਂ ਦਿਖਾ ਰਹੇ ਹਾਂ, ਔਰ ਇੱਕ ਰਾਹੋਂ ਰੋਡ ਤੇ pump ਤੁਹਾਨੂੰ ਦਿਖਾਇਆ ਸੀ ਚੱਲ ਰਿਹਾ ਸੀਗਾ। ਅਸੀਂ ਇਸ ਸਮੇਂ ਮਹਾਲੋਂ ਵਿਖੇ ਮੌਜੂਦ ਹਾਂ। ਚੰਡੀਗੜ੍ਹ ਰੋਡ ਤੇ ਚੱਲ ਰਹੇ ਕਿ ਨਹੀਂ ਚੱਲ ਰਹੇ ਉਹ ਤੁਹਾਨੂੰ ਅਗਲੀ ਵੀਡੀਓ 'ਚ ਅਪਡੇਟ ਦੇ ਦਾਂਗੇ। ਪਰ ਇਸ ਬੰਗਾ ਰੋਡ ਤੇ ਜਿਹੜਾ ਇੱਕ ਸਤਲੁਜ petrol pump ਹੈ, ਉਹਨਾਂ ਦਾ ਕਹਿਣਾ ਸੀ ਕਿ ਅਸੀਂ petrol pump ਤੇ ਤੇਲ ਪਾਉਣ ਨੂੰ ਵਚਨਬੱਧ ਆ, ਲੇਕਿਨ ਹੁਣ ਸਾਡਾ pump ਜਿਹੜਾ ਹੈ ਉਹ ਡਰਾਈ ਹੋ ਚੁੱਕਾ ਹੈ, ਮਸ਼ੀਨਾਂ ਡਰਾਈ ਨੇ। ਜਦੋਂ ਉਹ ਕਹਿੰਦੇ ਗੱਡੀ ਆਊਗੀ ਇਮੀਡੀਏਟਲੀ ਅਸੀਂ ਸਰਵਿਸ ਸ਼ੁਰੂ ਕਰ ਦਿਆਂਗੇ।